ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Vicky Malik ਨੇ ਬਟਾਲਾ ਤੋਂ। ਤੁਹਾਨੂੰ ਦੱਸ ਦਈਏ ਕਿ ਧੁੰਦ ਬਹੁਤ ਜ਼ਿਆਦਾ ਅੱਜ ਪੈ ਗਈ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਪਹਿਲੇ ਦਿਨ ਹੀ ਇੰਨੀ ਸੰਘਣੀ ਧੁੰਦ ਪੈਣ ਦੇ ਨਾਲ ਲੋਕ ਹੋ ਰਹੇ ਨੇ ਪਰੇਸ਼ਾਨ। ਇੱਥੋਂ ਤੱਕ ਕਿ ਬੱਸ ਡਰਾਈਵਰਾਂ ਨੇ ਕਿਹਾ ਕਿ ਵਿਜ਼ਨ ਜਿਹੜਾ ਆ ਉਹ ਬਹੁਤ ਘੱਟ ਨਜ਼ਰ ਆਉਂਦਾ ਆ, ਖਾਸ ਕਰਕੇ ਜਦੋਂ ਬੱਸ ਦੇ ਉੱਤੇ ਜਾ ਰਹੇ ਹੋਈਏ ਤੇ ਬੱਸ ਦਾ ਹਾਈਟ ਜਿਹੜੀ ਹੈ ਉੱਪਰ ਹੁੰਦੀ ਹੈ, ਜਿਹਦੇ ਕਰਕੇ ਜਿਹੜਾ ਆ ਵਿਜ਼ਨ ਜਿਹੜਾ ਆ ਉਹ ਕਾਫੀ ਜ਼ਿਆਦਾ ਜਿਹੜਾ ਆ ਉਹ ਘਟ ਜਾਂਦਾ ਆ। ਦੂਰ ਤੋਂ ਆਉਂਦੀਆਂ ਚੀਜ਼ਾਂ ਜਿਹੜੀਆਂ ਬਿਲਕੁਲ ਦਿਖਾਈ ਨਹੀਂ ਦਿੰਦੀਆਂ ਤੇ ਬਹੁਤ ਜਿਹੜੀ ਹੈ ਉਹ ਵਿਜ਼ਨ ਦੀ ਦੂਰੀ ਜਿਹੜੀ ਘਟ ਜਾਂਦੀ ਹੈ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖਦੇ ਪਏ ਹੋ ਵੀ ਕਾਫੀ ਜ਼ਿਆਦਾ ਸੰਘਣੀ ਧੁੰਦ ਨੇ ਜਿਹੜਾ ਆ ਉਹ ਆਪਣੇ ਰੰਗ ਬਖੇਰਨੇ ਸ਼ੁਰੂ ਕਰ ਦਿੱਤੇ ਨੇ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਧੁੰਦ ਜਿਹੜੀ ਏ ਉਹ ਦਸੰਬਰ ਦੀ 15 ਤੋਂ ਸ਼ੁਰੂ ਹੋ ਜਾਂਦੀ ਹੈ, ਪਰ ਅੱਜ ਤੁਹਾਨੂੰ ਦੱਸ ਦਈਏ ਕਿ ਜਿਹੜੀ ਏ ਉਹ 18 ਤਰੀਕ ਹੋ ਚੁੱਕੀ ਏ ਤੇ 18 ਦਸੰਬਰ ਦੀ ਸੰਘਣੀ ਧੁੰਦ ਨੇ ਜਿਹੜੇ ਨੇ ਉਹ ਲੋਕਾਂ ਨੂੰ ਜਿਹੜਾ ਆ ਮਜਬੂਰ ਕਰ ਦਿੱਤਾ ਆ, ਉਹ ਠੰਡ ਤੋਂ ਬਚਣ ਲਈ ਬੁੱਕਲਾਂ ਮਾਰਨ ਤੇ ਵੀ ਮਜਬੂਰ ਕਰ ਦਿੱਤਾ ਕਿ ਹਾਲਾਂਕਿ ਦੁਪਹਿਰ ਦੇ ਟਾਈਮ ਜਿਹੜੀ ਹੈ ਕਾਫੀ ਜ਼ਿਆਦਾ ਧੁੱਪ ਲੱਗ ਜਾਂਦੀ ਹੈ, ਜਿਹਦੇ ਕਰਕੇ ਠੰਡ ਜਿਹੜੀ ਹੈ ਇੰਨੀ ਜ਼ਿਆਦਾ ਮਹਿਸੂਸ ਵੀ ਨਹੀਂ ਹੋ ਰਹੀ, ਪਰ ਸੰਘਣੀ ਧੁੰਦ ਜਿਹੜੀ ਹੈ ਕਿਤੇ ਨਾ ਕਿਤੇ ਜਿਹੜਾ ਆ ਰਾਹੀਆਂ ਨੂੰ ਰਾਹ ਦਾ ਡੱਕਾ ਜ਼ਰੂਰ ਬਣ ਜਾਂਦੀ ਹੈ, ਕਿਉਂਕਿ ਘੱਟ ਵਿਜ਼ਨ ਕਰਕੇ ਜਿਹੜੀ ਹੈ ਉਹ ਸਪੀਡ ਕਾਫੀ ਜ਼ਿਆਦਾ ਸਲੋ ਹੋ ਜਾਂਦੀ, ਜਿਹਦੇ ਤੇ ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਜ਼ਿਆਦਾ ਜਿਹੜਾ ਆ ਉਹ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਇਹ ਸੰਘਣੀ ਧੁੰਦ ਸਿਟੀ ਬਟਾਲਾ ਸ਼ਹਿਰ ਦੀ ਹੈ। ਬਟਾਲਾ ਸ਼ਹਿਰ ਦੇ ਵਿੱਚ ਜਿਹੜੀ ਇਹ ਧੁੰਦ ਕਾਫੀ ਜ਼ਿਆਦਾ ਸੰਘਣੀ ਪਈ ਹੋਈ ਹੈ। ਹਾਲਾਂਕਿ ਪਿੰਡਾਂ ਥਾਵਾਂ 'ਚ ਜਿਹੜੀ ਹੈ ਉਹ ਇਹਦੇ ਨਾਲੋਂ ਵੀ ਜ਼ਿਆਦਾ ਸੰਘਣੀ ਧੁੰਦ ਦਿਖਾਈ ਦਿੰਦੀ ਪਈ ਹੈ ਤੇ ਸ਼ਹਿਰ ਦੇ ਵਿੱਚ ਇੰਨੀ ਜ਼ਿਆਦਾ ਸੰਘਣੀ ਧੁੰਦ ਜਿਹੜੀ ਹੈ ਉਹ ਲੋਕਾਂ ਨੂੰ ਜਿਹੜਾ ਆ ਚਿੰਤਾ ਦਾ ਵਿਸ਼ਾ ਜਿਹੜੀ ਹੈ ਉਹ ਬਣੀ ਹੋਈ ਹੈ ਲੋਕਾਂ ਦੇ ਲਈ, ਕਿਉਂਕਿ ਸੰਘਣੀ ਧੁੰਦ ਦੇ ਵਿੱਚ ਆਵਾਜਾਈ ਜਿਹੜੀ ਹੈ ਉਹ ਕਾਫੀ ਸਲੋ ਹੋ ਜਾਂਦੀ ਹੈ। ਤੇ ਆਓ ਸੁਣਦੇ ਹਾਂ ਗੱਲਬਾਤ ਕੀ ਕਹਿੰਦੇ ਨੇ
ਕੀ ਨਾਮ ਤੁਹਾਡਾ?
ਮੇਰਾ ਰਣਜੀਤ ਸਿੰਘ ਲਾਲੀ ਹੈ ਜੀ।
ਡਰਾਈਵਰ ਵੀ।
ਕੀ ਕਰਦੇ ਜੀ?
ਮੈਂ ਤੇ ਬੱਸ ਸਟੈਂਡ ਤੇ ਆਪਣੀਆਂ ਗੱਡੀਆਂ ਕਢਵਾਈ ਦੀਆਂ, ਬੱਸਾਂ ਕਢਵਾ ਕੇ ਭੇਜੀ ਦੀਆਂ।
ਸਰ, ਧੁੰਦ ਦੇ ਨਾਲ ਕਿੰਨੀ
ਉਹਦੇ ਨਾਲ ਪਰੇਸ਼ਾਨੀ ਬਹੁਤ ਹੁੰਦੀ ਹੈ ਜੀ, ਜਨਤਾ ਆਵਾਜਾਈ ਬਹੁਤ ਪ੍ਰਭਾਵਿਤ ਹੁੰਦੀ ਹੈ। ਇਸ ਕਰਕੇ ਸਾਨੂੰ ਵੀ, ਸਾਡੇ ਡਰਾਈਵਰ ਕੰਡਕਟਰਾਂ ਨੂੰ, ਸਰਕਾਰੀ ਮਹਿਕਮੇ ਨੂੰ, ਪੰਜਾਬ ਰੋਡ ਨੂੰ ਹਦਾਇਤ ਆ, ਇੰਡੀਕੇਟਰ, ਡਾਕਟਰ ਵਗੈਰਾ, ਮੰਨ ਲਾ ਵਾਈਪਰ ਮਸ਼ੀਨਾਂ ਚਾਲੂ ਕਰਕੇ ਫਿਰ ਹੀ ਗੱਡੀ ਡਿਪੂ 'ਚ ਲੈ ਕੇ ਜਾਣ, ਜਿਹਦੇ ਨਾਲ ਦਿੱਕਤ ਨਾ ਆਵੇ।
ਪ੍ਰਾਈਵੇਟ ਵਹੀਕਲ ਦੇ ਕਈਆਂ ਨੂੰ ਨਹੀਂ ਰੂਲਾਂ ਦਾ ਪਤਾ ਹੁੰਦਾ।
ਉਹਨਾਂ ਕਰਕੇ ਜ਼ਿਆਦਾ ਪਰੇਸ਼ਾਨੀ ਹੋਰ ਵੱਧ ਜਾਂਦੀ। ਜਿਹੜੇ ਰੋਂਗ ਸਾਈਡ ਆਉਂਦੇ ਆ, ਲਾਈਟ ਤੋਂ ਬਗੈਰ ਆਉਂਦਾ ਵਾ, ਇਸ ਨੂੰ ਪਤਾ ਨਹੀਂ ਲੱਗਦਾ, ਉਹ ਜ਼ਿਆਦਾ ਪਰੇਸ਼ਾਨੀ ਦਾ ਕਾਰਨ ਉਹ ਬਣਦੇ, ਐਕਸੀਡੈਂਟ ਦਾ ਕਾਰਨ ਉਹਨਾਂ ਦੀ ਵਜ੍ਹਾ ਕਰਕੇ ਹੁੰਦਾ।
ਕੀ ਇਹਨਾਂ ਨੂੰ ਹਦਾਇਤਾਂ ਕਰਨੀਆਂ?
ਉਹਨੂੰ ਚਾਹੀਦਾ ਕਿ ਫਿਰ ਵੀ ਰੂਲਾਂ ਮੁਤਾਬਕ ਜੋ ਆਪਣੀ ਗੱਡੀ ਦੇ ਇੰਡੀਕੇਟਰ ਵਗੈਰਾ ਚਾਲੂ ਕਰਕੇ, ਵਾਈਪਰ ਮਸ਼ੀਨ ਚਾਲੂ ਕਰਕੇ ਜਾਣ, ਅੱਗੇ ਪਿੱਛੇ ਰੋਂਗ ਸਾਈਡ, ਗਲਤ ਸਾਈਡ ਤੇ ਨਾ ਆਉਣ।
ਨਾਲ
ਹੋ ਸਕਦੀ ਹੈ ਜੀ, ਇਹਨਾਂ ਦੀ ਵਜ੍ਹਾ ਕਰਕੇ ਤੇ ਆਪਣੀ ਸਾਈਡ ਤੇ ਬੰਦਾ ਆ ਰਿਹਾ ਵਾ, ਉਹ ਪੱਟੀ ਦੇ ਸਹਾਰੇ ਆ ਰਿਹਾ, ਜਿਹਦਾ ਰੌਂਗ ਸਾਈਡ ਆਣ ਕੇ ਉਹਦਾ ਕਾਰਨ ਹੀ ਇਹ ਬਣਦੇ ਆ, ਐਕਸੀਡੈਂਟ ਦਾ ਕਾਰਨ ਹੀ ਰੌਂਗ ਸਾਈਡ ਗਲਤ ਲੋਕ ਆਣ ਕੇ ਬਣਦੇ ਆ।
ਭਾਜੀ, ਕੀ ਨਾਮ ਤੁਹਾਡਾ?
ਇਹ ਲਵਦੀਪ ਸਿੰਘ ਹੈ ਜੀ।
ਕਿੰਨੀ ਕੁ ਪਰੇਸ਼ਾਨੀ ਆ ਰਹੀ?
ਧੁੰਦ ਦੇ ਸਾਹਮਣੇ ਪਰੇਸ਼ਾਨੀ ਤਾਂ ਆਉਂਦੀ ਹੈ ਜੀ। ਇਹ ਧੁੰਦ ਦਾ ਇੱਕ ਟਾਈਮ ਚੁੱਕਣੇ ਹੁੰਦੇ ਨੇ ਤੇ ਟਾਈਮ ਹੀ ਜ਼ਰੂਰੀ ਚੁੱਕਣਾ ਪੈਂਦਾ, ਨਾ ਚੁੱਕਣਾ ਪਵੇ ਤਾਂ ਚੁੱਕਿਆ ਜਾਵੇ ਖਾਲੀ ਜਾਂਦੀ ਹੈ ਗੱਡੀ, ਤੇ ਧੁੰਦ ਤੇ ਬਹੁਤ ਜ਼ਿਆਦਾ ਹੀ ਆ।
ਨਵੇਂ ਵਹੀਕਲ ਹੁੰਦੇ ਜਿਸ ਤਰ੍ਹਾਂ ਕਈਆਂ ਨੂੰ ਨਹੀਂ ਹੁੰਦਾ ਦਾ ਪਤਾ ਹੁੰਦਾ, ਉਹਦੇ ਨਾਲ
ਹਾਂਜੀ, ਇਹ ਤਾਂ ਹੈ ਹੀ ਆ, ਕਈ ਲਾਈਟਾਂ ਬੁਝਾ ਕੇ ਆਉਂਦੇ ਆ ਤੇ ਲਾਈਟਾਂ ਬੰਦ ਕੀਤੀਆਂ ਹੁੰਦੀਆਂ ਨੇ। ਇਹ ਚਾਹੀਦਾ ਵੀ ਧੁੰਦ ਦੀ ਲਾਈਟਾਂ ਜਗਾ ਕੇ ਰੱਖਣਾ ਨਾ, ਇੱਕ ਸਾਰੀਆਂ ਲਾਈਟਾਂ ਲੂਟਾਂ ਸਹੀ ਚਾਹੀਦੀਆਂ ਨੇ ਗੱਡੀਆਂ ਦੀਆਂ।